ਸਾਰੇ ਜਯੋ ਪਰਕਾਰ ਹਰਕਾਰ ਸਾਰੇ ਜਯੋ ਪਰਕਾਰ ਹਰਕਾਰ ਸਾਰੇ ਤੇਰੇ ਕੰਨ ਨੰਬੇ ਦੇਖ ਕੇ ਇੰਦੀ ਬਾਤ ਜਿਵੇਂ ਸਾਰੇ ਤੇਰੇ ਛਾਪ ਨੰਬੇ ਦੇਖ ਕੇ ਇੰਦੀ ਬਾਤ ਜਿਵੇਂ ਮੇਰਾ ਗੀਤ ਕਾ ਤੋਂ ਵੀ ਮੇਰਾ ਤੇ

बंद करो बंदतले मिले बो बेबी चोर गोे बेबी चोर गो है है हा हा हा

ਅਸੀਂ ਸਰ ਬੱਡਸ ਸੁਪਲਾਈ ਡਿਪਟੀਟਰ ਸਪਲਾਈ ਹੈ ਜਿਹੜਾ ਰਜਿਸਟਰ ਨੰਬਰ 31 ਦੇ ਹਜ਼ਾਰੂ ਆ ਜੀ ਅਸੀਂ ਲੋ ਸਾਡਾ ਠੇਕਾ ਸ਼ੰਗਰ ਸਪੋਰਟਸ ਦੇ ਪ੍ਰੋਗਰਾਮ ਲਿਖਿਆ ਸੀਗਾ ਜੋ ਜਿਹੜਾ ਭਗਵੰਤ ਮਾਨ ਆਈ ਸਾਡੇ ਨਾਲ 21 ਵਾਰ ਮੀਟਿੰਗਾਂ ਦੇ ਕੇ ਸਾਨੂੰ ਮੀਟਿੰਗਾਂ ਸਾਡੇ ਨਾਲ ਕਰਨੀਆਂ ਨਹੀਂ ਚਾਹੁੰਦਾ ਤੇ ਉੱਤੇ ਬਾਅਦ ਜਿਆਦਾ ਅਸੀਂ ਉਹਨੂੰ ਮਿਲਣ ਜਾਂਦੇ ਆ ਕਿਤੇ ਵੀ ਆਪਣਾ ਰੋਡ ਸ਼ੋਅ ਕਰਦਾ ਹੋ ਜਦੋਂ ਉਹਨੂੰ ਮਿਲਣ ਜਾਂਦੇ ਆ ਤੇ ਪ੍ਰਸ਼ਾਸਨਪੁਰਸ਼ ਪ੍ਰਸ਼ਾਸਨ ਸਾਡੇ ਨਾਲ ੱੱਕਾ ਕਰਕੇ ਸਾਡੇ ਵਰਕਰਾਂ ਨੂੰ ਪਟਮਾਰ ਕਰਦਾ ਜੋ ਕਿ ਉਹ ਕਾਇਰ ਕਹਿ ਰਿਹਾ ਭਗਵੰਤ ਮਾਰ ਵੀ ਆਮ ਲੋਕਾਂ ਦਾ ਚੁਣਿਆ ਹੋਇਆ ਨਮੇਂਦਾ ਹੈ ਜੇ ਆਮ ਲੋਕਾਂ ਦਾ ਨਮੇਂਦਾ ਚੁਣਿਆ ਹੋਇਆ ਹੈ ਕਿਉਂਕਿ ਸਾਡੇ ਜਿਹੜੇ ਠੇਕਾਸ਼ਾਹ ਅਚ ਮੋਰਚੇ ਦੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਕਿਉਂ ਸੜਕਾਂ ਤੇ ਰੋਲ ਰਿਹਾ ਕਿਉਂ ਨਹੀਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਕਿਉਂਕਿ ਅਸੀਂ ਤਾਂ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਛੋਟੀ ਜਿਹੇ ਨੌਕਰੀਆਂ ਸਾਨੂੰ 20-22 ਸਾਲ ਹੋ ਗਏ ਮੈਕਵੇਲ ਦੇ ਵਿੱਚ ਕੰਮ ਕਰਦਿਆਂ ਨੂੰ ਭਗਵੰਤ ਮਾਰ ਨੇ ਸਾਨੂੰ 21 ਵਾਰ 22 ਵਾਰ ਮੀਟਿੰਗਾਂ ਦੇ ਕੇ ਸਾਡੇ ਜਥੇਬੰਦੀ ਨੂੰ ਤੇ ਸਾਡੇ ਨਾਲ ਮੀਟਿੰਗ ਕਰਨੇ ਨਹੀਂ ਚਾਹੁੰਦਾ ਕਿਉਂਕਿ ਪੁਲਿਸ ਪ੍ਰਸ਼ਾਸਨ ਨੂੰ ਸਾਡੇ ਪਿੱਛੇ ਲਾ ਕੇ ਸਾਡੇ ਨਾਲ ਧੱਕੇਸ਼ਾਹੀ ਜਿਆਦਾ ਕਰ ਰਿਹਾ ਵਰਕਰਾਂ ਨਾਲ। ਹਾਂਜੀ ਜਿਹੜਾ ਅੱਜ ਦਾ ਇਹ ਰੋਸ ਮੁਜ਼ਾਹਰਾ ਕੀਤਾ ਗਿਆ ਹੈ ਪੂਰੇ ਪੰਜਾਬ ਪੱਧਰ ਤੇ ਕੀਤਾ ਗਿਆ ਹੈ। ਅਸੀਂ ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਵਰਕਰ ਯੂਨੀਅਨ ਦੇ ਠੇਕਾ ਕਾਮੇ ਆ ਜੋ ਠੇਕਾ ਮਜ਼ਦੂਰ ਸੰਘਰਸ਼ ਮੋਰਚੇ ਦੇ ਬੈਨਰ ਹੇਠ ਸਮੂਹ ਜਥੇਬੰਦੀਆਂ 10 ਤੋਂ 12 ਜਥੇਬੰਦੀਆਂ ਇਕੱਤਰ ਹੋਈਆਂ ਨੇ। ਸਾਡੇ ਨਾਲ ਸਰਾਸਰ ਪੰਜਾਬ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਜਿਹੜੇ ਸਰਕਾਰ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਕਿ ਸਾਨੂੰ ਕੱਚੇ ਮੁਲਾਜ਼ਮਾਂ ਨੂੰ ਹਰਾ ਪੈਦੋਂ ਤੁਹਾਡੇ ਹੱਕ ਦੇ ਵਿੱਚ ਚੱਲੇਗਾ ਅੱਜ ਲਗਭਗ 2 ਸਾਲ ਦਾ ਸਮਾਂ ਬੀਤ ਚੁੱਕਿਆ ਬੀਤ ਚੁੱਕਿਆ ਪਰੰਤੂ ਸਰਕਾਰ ਨੇ ਕੱਚੇ ਮੁਲਾਜ਼ਮਾਂ ਦੀ ਕੋਈ ਵੀ ਸਾਰ ਨਹੀਂ ਲਈ ਤੇ ਜਦੋਂ ਵੀ ਅਸੀਂ ਇਹਨਾਂ ਨੂੰ ਮਿਲਣ ਲਈ ਜਾਂ ਕਿਸੇ ਵੀ ਪ੍ਰੋਗਰਾਮ ਦੇ ਸਬੰਧਤ ਵਿੱਚ ਮੀਟਿੰਗਾਂ ਦਾ ਵੀ ਸਾਨੂੰ ਸਮਾਂ ਮਿਲਿਆ 20 ਤੋਂ 21 ਵਾਰ ਠੇਕਾ ਮਲਾਜਮਾਂ ਸੰਘਰਸ਼ ਮੋਰਚੇ ਨੂੰ ਮੀਟਿੰਗਾਂ ਦਾ ਸਮਾਂ ਮਿਲਿਆ ਪਰੰਤੂ ਮੀਟਿੰਗਾਂ ਕਰਨ ਤੋਂ ਸਰਕਾਰ ਭੱਜੀ ਹੈ ਇਹਦੇ ਰੋਸ ਵਜੋਂ ਅਸੀਂ ਪਿੰਡਾਂ ਦੀਆਂ ਸੱਤਾਂ ਵਿੱਚ ਜਾਂਦੇ ਆਂ ਲੋਕਾਂ ਦੇ ਵਿੱਚ ਜਾਂਦੇ ਆਂ ਤੇ ਜਿੱਥੇ-ਜਿੱਥੇ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਨੇ ਅਸੀਂ ਆਪਣੇ ਸਵਾਲ ਲੈ ਕੇ ਜਾਂਦੇ ਆਂ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਪਰantu ਸਾਡੇ ਨਾਲ ਧੱਕਾ ਕੀਤਾ ਜਾਂਦਾ ਸਾਡੇ ਪਰਿਵਾਰਾਂ ਨਾਲ ਧੱਕਾ ਕੀਤਾ ਜਾਂਦਾ ਜਿਹੜੇ ਵਰਕਰ ਠੇਕਾ ਕਾਮੇ ਮੁਲਾਜ਼ਮ ਜਾਂਦੇ ਨੇ ਇਹਨਾਂ ਕੋਲ ਸਵਾਲ ਜਵਾਬ ਕਰਨ ਵਾਸਤੇ ਉਹਨਾਂ ਨੂੰ ਜਬਰੀ ਪ੍ਰਸ਼ਾਸਨ ਵੱਲੋਂ ਜੇਲਾਂ ਵਿੱਚ ਰੱਖਿਆ ਜਾ ਰਿਹਾ ਉਹਨਾਂ ਦੇ ਪਰਿਵਾਰਾਂ ਨੂੰ ਜੇਲਾਂ ਵਿੱਚ ਰੱਖਿਆ ਜਾਂਦੇ ਆ ਜਿਹਦੀ ਪੂਰੇ ਪੰਜਾਬ ਦੇ ਵਿੱਚ ਅੱਜ 7 ਤਰੀਕ ਨੂੰ ਠੇਕਾ ਮੁਲਾਜ਼ਮ ਸੰਘਰਸ਼ ਮੋਕੇ ਦੇ ਬੈਨਰ ਦੇ ਹੇਠ ਇਹਨਾਂ ਦੇ ਆਰਥਿਕ ਤੂਫ ਮਜਾਰੇ ਰੂਥ ਮੁਜਾਰੇ ਰੂਥ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਉਹਦੇ ਸਬੰਧ ਵਿੱਚ ਅੱਜ ਦਾ ਇੱਥੇ ਪ੍ਰੋਗਰਾਮ ਸਮਾਰਾਲੇ ਵਿਖੇ ਅਸੀਂ ਲਾਗੂ ਕੀਤਾ ਹੈ। ਸਾਡੀ ਮਾਲਕੀ ਨੂੰ ਧੰਨ। ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 how <tune> youre <sound>